ਅੱਜ ਇਹਨੇ ਜੀਨ ਨਾਲ ਕੁੜਤਾ ਪਾਇਆ ਬਲਜਿੰਦਰ ਨੇ ਬਲੈਕ, ਮੈਂ ਵੀ ਬਲੈਕ ਟੀ-ਸ਼ਰਟ ਪਾਈ ਹੈਗੀ, ਮੈਚਿੰਗ ਕੀਤੀ ਅੱਜ ਅਸੀਂ।
ਹਾਂਜੀ, ਬੀਬੀਆਂ ਨੂੰ ਐ ਲੱਗ ਰਿਹਾ ਵੀ ਬਸ ਭੱਜੋ ਜਲਦੀ, ਅੱਜ ਆਖਰੀ ਦਿਨ ਆ।
ਬੀਬੀਆਂ ਤਾਂ ਪਹਿਲੀ ਦੁਕਾਨ ਤੇ ਹੀ ਖੜ ਜਾਂਦੀਆਂ ਨੇ ਆ ਕੇ।
ਓਏ ਓ ਬਸ ਕਰ।
ਹਾਂਜੀ, ਮੇਲੇ ਦਾ ਅੱਜ ਤੀਜਾ ਤੇ ਆਖਰੀ ਦਿਨ ਆ ਜੀ। ਸਾਰੇ ਜਣੇ ਚੱਲੇ ਆ ਫੇਰ ਅੱਜ ਮੇਲਾ ਦੇਖਣ। ਜਿਹੜਾ ਕੋਈ ਸਮਾਨ ਸਮੂਨ ਹੋਊਗਾ ਉਹ ਵੀ ਮਾਸੀ ਹੁਣੀ ਕਹਿੰਦੇ ਸੀਗੇ ਲੈ ਆਵਾਂਗੇ। ਬਲਜਿੰਦਰ ਨੂੰ ਵੀ ਅੱਜ ਸਮਾਨ ਦਵਾਉਣਾ ਥੋੜਾ ਬਹੁਤ, ਕਿਉਂਕਿ ਪਹਿਲਾਂ ਲਿਆ ਨਹੀਂ ਇੰਨਾ। ਆਓ ਜੀ, ਬੈਠੋ ਬੈਠੋ, ਕਰੋ ਛੇਤੀ।
ਆ ਗਏ ਭਾਈ। ਕੱਲ।
ਲੈ ਫੜਾ, ਲੌਕ ਕਰਤਾ ਗੁਰਮੇਹਰ ਨੇ ਤੇ ਇੱਥੇ ਹੀ ਬਿਠਾ ਲੈਣੇ ਸਾਰੇ ਜਾਣੇ। ਹੁਣ ਹੋ ਜਾਓ ਸੈੱਟ ਜੀ।
ਹਾਂਜੀ।
ਚਲੋ ਜੀ ਚਲੋ, ਬੈਠੋ ਕਰਾਂ। ਅੱਜ ਇਹਨੇ ਜੀਨ ਨਾਲ ਕੁੜਤਾ ਪਾਇਆ ਬਲਜਿੰਦਰ ਨੇ ਬਲੈਕ, ਮੈਂ ਵੀ ਬਲੈਕ ਟੀ-ਸ਼ਰਟ ਪਾਈ ਹੈਗੀ, ਮੈਚਿੰਗ ਕੀਤੀ ਅੱਜ ਅਸੀਂ।
ਆਜਾ ਕਰ ਮੇਰੀ ਬੁੱਕਲ ਚ।
ਆ ਆ ਜਾ, ਅੱਗੇ ਆ ਜਾ।
ਅੱਜ ਲਾਸਟ ਦਿਨ ਆ, ਅੱਜ ਲਾਸਟ ਦਿਨ ਆ ਮੇਲੇ ਦਾ।
ਲੋੜ ਹੈਗੀ ਐਂ ਦਿਖਾ
ਅੱਜ ਹੋਣੀ ਵੀ ਆ ਭੀੜ।
ਅੱਜ ਲਾਸਟ ਦਿਨ ਆ ਮੇਲੇ ਦਾ।
ਪਿੱਛੇ ਨਹੀਂ ਹੋ ਜਾ ਤੂੰ। ਨਹੀਂ, ਕੋਈ ਨਾ।
ਉਹ ਫੇਰ ਹੁਣ
ਦੋ ਦਿਨ ਚ ਮੈਂ ਕੁਛ ਨਹੀਂ ਲਿਆ, ਅੱਜ ਮੈਂ ਲਵਾਂਗੀ।
ਸਮਾਨ ਮੈਂ ਤਾਂ ਪਹਿਲਾਂ ਕਹਤਾ, ਮੈਂ ਕਿਹਾ ਅੱਜ ਇਹਨੂੰ ਵੀ ਦਵਾਉਣਾ ਕੋਈ ਨਾ ਕੋਈ, ਤੇ ਪਹਿਲਾਂ ਸਮਾਨ ਦਵਾਇਆ ਨਹੀਂ ਗਿਆ।
ਸਾਨੂੰ ਵੀ ਦਵਾ ਦਿਓ।
ਮਾਸੀ ਵੀ ਬਹਿ ਗਈ ਪਿੱਛੇ, ਬੰਦੇ ਪੂਰੇ ਪੂਰੇ ਹੀ ਬੈਠੇ ਆ ਕਿ ਸੀਟਾਂ ਦੀ ਘਾਟ ਆ ਥੋੜੀ ਜਿਹੀ।
ਪਿੱਛੇ ਬਹਿ ਗਈ ਮਾਸੀ, ਦੋਨੇ ਮੰਮੀਆਂ, ਗੁਰਮੇਹਰ ਮੂਹਰੇ ਬਹਿ ਗਿਆ, ਮੈਂ, ਮਹਾਵੀਰ।
ਹਾਂ,
ਹਾਂਜੀ, ਉਸ ਕੰਪਲੈਕਸ ਚੱਲੇ ਆ ਪਹਿਲਾਂ ਤੇ ਮਾਸੀ ਨੇ ਘਰ ਪਾਉਣ ਵਾਸਤੇ ਤੇ ਚੱਪਲਾਂ ਲੈਣੀਆਂ ਨੇ। ਦੇਖਦੇ ਮਿਲਦੀਆਂ ਕਿ ਨਹੀਂ ਮਿਲਦੀਆਂ, ਜਿਹੋ ਜਿਹੀਆਂ ਲੈਣੀਆਂ ਦੇਖਦੇ ਵੀ ਉਹ ਜਿਹੀਆਂ ਮਿਲਦੀਆਂ ਕਿ ਨਹੀਂ ਮਿਲਦੀਆਂ। ਮੇਰੇ ਪਾਈਆਂ ਹੋਈਆਂ ਸੀਗੀਆਂ, ਮਾਸੀ ਨੂੰ ਸੋਹਣੀਆਂ ਲੱਗੀਆਂ, ਮਾਸੀ ਨੇ ਉਹਦੇ ਨਾਲ ਦੀਆਂ ਲੈਣੀਆਂ ਨੇ। ਹਾਂਜੀ, ਚੱਪਲਾਂ ਦੀ ਦੁਕਾਨ ਤਾਂ ਬੰਦ ਆ ਕਿਉਂਕਿ ਅੱਜ ਸੰਡੇ ਆ, ਸ਼ਾਇਦ ਸੰਡੇ ਕਰਕੇ ਜਾਂ ਮੇਲੇ ਕਰਕੇ ਹੋ ਸਕਦਾ ਨਾ, ਤੇ ਪਤਾ ਨਹੀਂ। ਕੱਲ ਨੂੰ ਦੇਖਦੇ ਹਾਂ, ਕੱਲ ਨੂੰ ਦਸ ਵਜੇ ਖੁੱਲ ਜਾਣਗੇ ਜਦੋਂ ਉਹਨਾਂ ਨੇ ਜਾਣਾ।
ਕੱਲ ਨੂੰ ਪੁੱਛਾਂਗੇ ਵੀ ਸੰਡੇ ਕਰਕੇ ਬੰਦ ਕੀਤੀ ਆ ਕਿ ਮੇਲੇ ਕਰਕੇ ਬੰਦ ਕੀਤੀ ਆ।
ਹਾਂ,
ਵੀ ਸਾਨੂੰ ਡਿਸਕਾਊਂਟ ਦੇ ਸਾਡੇ ਦੋ ਗੇੜੇ ਲੱਗ ਗਏ ਹਨਾ।
ਜੇ ਭੁੱਲ ਗਏ ਪੁੱਛਣਾ ਆਪਾਂ ਫੇਰ ਮਾਸੀ।
ਮਾਸੀ ਨਹੀਂ ਪੁੱਛਦੀ ਹੈਗੀ।
ਮੈਂ ਪੁੱਛ ਲੈਣਾ, ਮੈਂ ਪੁੱਛ ਲੈਣਾ, ਕਿਉਂਕਿ ਪਤਾ ਲੱਗ ਜਾਂਦਾ ਨਾ ਵੀ ਤੁਸੀਂ ਦਸ ਵਜੇ ਸੰਡੇ ਨੂੰ ਬੰਦ ਕਰ ਦਿੰਦੇ ਹੋ।
ਮਾਸੀ
ਉੱਥੇ ਤਾਂ ਸਾਰੇ ਮਾਲ ਬਾਹਰ ਹਨਾ, ਬਲਜਿੰਦਰ ਨੇ ਦੇਖ ਲੈਣੇ ਆਹ ਮਾਲ ਇੰਨੇ ਵਜੇ ਬੰਦ ਹੁੰਦਾ, ਆਹ ਮਾਲ ਇੰਨੇ ਵਜੇ ਬੰਦ ਹੁੰਦਾ, ਆਹ ਮਾਲ ਇੰਨੇ ਵਜੇ ਹੁੰਦਾ, ਤੇ ਉਹ ਫਿਰ ਤਾਂ ਜਾਣਾ ਨਹੀਂ ਜਾਣਾ ਨਹੀਂ ਹੋ ਸਕਦਾ।
ਹਾਂ, ਕੀ ਉਹਦਾ ਮੇਲੇ ਕਰਕੇ ਬੰਦ ਹੋਵੇ?
ਉਹ ਨਹੀਂ, ਸੰਡੇ ਕਰਕੇ ਆ ਨਾ।
ਅੱਧੀਆਂ ਖੁੱਲੀਆਂ ਹੁੰਦੀਆਂ ਸੰਡੇ ਨੂੰ, ਅੱਧੀਆਂ ਬੰਦ ਹੁੰਦੀਆਂ।
ਮਾਸੀ ਅਸੀਂ ਕਦੇ ਸਪੈਸ਼ਲ ਨਹੀਂ ਨਾ ਆਏ ਹੈਗੇ, ਅਸੀਂ ਤਾਂ ਕਦੇ ਤੁਰੇ ਫਿਰਦੇ ਜੇ ਮਿਲ ਗਈ ਦੁਕਾਨ ਖੋਲੀ ਤਾਂ ਠੀਕ ਆ, ਲੈ ਲਿਆ, ਕਦੇ ਨਹੀਂ ਨਹੀਂ।
ਹਾਂ ਹਾਂ, ਆਹੋ ਆਹੋ, ਇਹ ਤਾਂ ਹੈਗਾ।
ਹਾਂ
ਕੀ ਪਤਾ ਸੰਡੇ ਨੂੰ ਦੋ ਵਜੇ ਤੋਂ ਬਾਅਦ ਹੁਣ ਸ਼ਹਿਰਾਂ 'ਚ ਵੀ ਬੰਦ ਹੋਈ ਜਾਂਦੀਆਂ ਨੇ।
ਹਾਂਜੀ ਹਾਂ,
ਜੇ ਬਸ ਇੱਥੇ ਰਹਿ ਗਈ ਤੇ ਮਹੀਨਾ ਵਾਸਤੇ ਸਾਰੇ ਦੁਕਾਨਾਂ ਨੂੰ ਪੁੱਛ ਲੈਣਾ ਕਿੰਨੇ ਵਜੇ ਖੁੱਲਦੀ ਆ।
ਸਹੀ ਗੱਲ ਆ।
ਅੱਛੀ ਗਈ।
ਲਓ ਜੀ, ਗੱਡੀ ਕਰਤੀ ਪਾਰਕ, ਬੀਬੀਆਂ ਅੱਗੇ ਚਲੀਆਂ ਗਈਆਂ ਤੇ ਮੈਂ ਵੀ ਜਾਣਾ ਹੁਣ ਫਿਰ ਤੁਰ ਕੇ, ਥੋੜੀਆਂ ਅੱਗੇ ਲੰਘ ਗਈਆਂ। ਮਹਾਂਵੀਰ ਆ ਗਿਆ ਭੱਜ ਕੇ ਮੇਰੇ ਕੋਲੇ ਤੇ ਉਹ ਬੀਬੀਆਂ ਜਾਂਦੀਆਂ ਨੇ ਅੱਗੇ, ਉਹ ਦੇਖੋ ਤੁਰੀਆਂ ਜਾਂਦੀਆਂ ਮੂਹਰੇ। ਉਹਨਾਂ ਦੀ ਸਪੀਡ ਪੂਰੀ ਖਿੱਚੀ ਹੋਈ ਹੈ, ਕਹਿੰਦੀਆਂ ਅੱਜ ਆਖਰੀ ਆ ਦਿਨ ਹਨਾ ਮਹਾਂਵੀਰ।
ਹਾਂਜੀ, ਬੀਬੀਆਂ ਨੂੰ ਐ ਲੱਗ ਰਿਹਾ ਵੀ ਬਸ ਭੱਜੋ ਜਲਦੀ, ਅੱਜ ਆਖਰੀ ਦਿਨ ਆ।
ਮਤਲਬ ਅੱਜ ਮੁੜਾਂਗੇ ਵੀ ਲੇਟ ਆਪਾਂ ਹੈਂ।
ਹਾਂਜੀ ਹਾਂਜੀ, ਨਾਨੀ ਉਹਨਾਂ ਕਹਿੰਦਾ।
ਅੱਜ ਆ ਕੇ ਇੱਕ ਬੁਕਿੰਗ ਵੀ ਕਰਨੀ ਹੈਗੀ ਬੰਬੇ ਰੈਸਟ ਹਾਊਸ ਦੀ, ਤੇ ਲੇਟ ਬਾਰਾਂ ਵਜੇ ਤੋਂ ਬਾਅਦ ਹੋਣੀ ਆ ਬੁਕਿੰਗ, ਕਿਉਂਕਿ ਦੋ ਮਹੀਨੇ ਪਹਿਲਾਂ ਹੁੰਦੀ ਆ ਉਹ। ਤੇ ਆਇਆ ਵੀ ਆਇਆ ਕਾਕਾ, ਤੂੰ ਕੀ ਕਰਦਾ ਇੱਥੇ ਖੜਾ? ਚਲੋ ਕਰਾਂ, ਹੌਲੀ ਹੋ ਜਾਓ ਮਾੜੇ ਜਿਹੇ।
ਹੈਂ, ਬਹੁਤ ਸਪੀਡ ਖਿੱਚੀ ਅੱਜ, ਆਖਰੀ ਦਿਨ ਤਾਂ ਕਰਕੇ।
ਉਹਦਾ ਸਮਾਨ ਨਾ ਖਤਮ ਹੋ ਜੇ।
ਹਾਂ, ਕੋਈ ਹੋਰ ਨਾ ਮੁੱਕ ਜੇ ਕਿਤੇ ਇੱਥੇ। ਬੀਬੀਆਂ ਤਾਂ ਪਹਿਲੀ ਦੁਕਾਨ ਤੇ ਹੀ ਖੜ ਜਾਂਦੀਆਂ ਨੇ ਆ ਕੇ। ਹੈਂ, ਆ ਕੁੱਤਾ ਜਿਹਾ ਦੇਖਣ ਲੱਗ ਗਏ ਖੜਾਉਣੇ।
ਅੰਦਾਜ਼ੇ ਮੁਤਾਬਕ।
ਆਇਆ ਕੋਈ ਪਸੰਦ?
ਆ ਜਾਓ। ਆ ਸੂਈਆਂ ਲੈ ਲੈ।
ਹਾਂ, ਕਲਿੱਪ ਨਹੀਂ।
ਹਾਂਜੀ, ਕੱਪ ਲੈ ਰਹੇ ਜੀ ਇਹ, ਸੌਰੀ ਗਲਾਸ, ਜੂਸ ਵਗੈਰਾ ਪੀਣ ਲਈ। ਡੇਢ ਸੌ ਦੇ ਛੇ ਆ ਗਏ।
ਸੌ ਰੁਪਏ ਦੇ ਛੇ।
ਆ ਦਿਖਾ ਦਈਏ, ਚੈੱਕ ਕਰਾ ਦੀ ਜ਼ਰੂਰ। ਹੈ, ਰੰਗ ਆਹੀ ਨਹੀਂ, ਲਾਲ ਲਾਲ ਪੀਲਾ ਨਹੀਂ, ਲਾਲ ਪੀਲਾ ਚਾਹੀਦਾ, ਨੀਲਾ ਇਹ ਤਾਂ ਇਹਦੇ ਨਾਲ ਨਹੀਂ ਨਹੀਂ ਆਹ ਚੈੱਕ ਕਰ ਲਈ ਮੈਂ ਕਈ ਵਾਰੀ, ਫਿਰ ਬਾਅਦ ਚ ਕਿੱਥੇ ਆਹ ਟੁੱਟਿਆ ਹੋਇਆ ਆ ਗਿਆ ਦੇਖ ਲੈ।
ਲਓ ਸਰ, ਲਓ ਲਓ ਮਹਾਰਾਜ, ਲਓ। ਨਾਲੇ ਕਹਿ ਰਹੇ ਨੀਲੇ ਮੰਗੇ। ਹਾਂਜੀ ਹਾਂਜੀ। ਅਜੋ ਸੌ ਦੇ ਛੇ ਫੈਂਸੀ ਕੱਪ, ਸੌ ਦੇ ਛੇ, ਸੌ ਦੇ ਛੇ, ਸੌ ਦੇ ਛੇ।
ਆਹੀ ਪਤਾ ਨਹੀਂ ਯਾਰ ਇੱਕ
ਇਹ ਗੱਲਾਂ ਮੈਂ ਨਹੀਂ ਸਕਦਾ।
ਆ ਜਾ।
ਮੇਰਾ ਨਾਮ ਕੀ ਹੈ?
ਤੂੰ ਤਾਂ ਫੇਮਸ ਹੀ ਬੜਾ ਹੈ ਆਮਿਰ, ਤੂੰ ਤਾਂ ਫੇਮਸ ਹੀ ਬੜਾ ਹੈ।
ਕਿੱਧਰ ਨੂੰ ਪੈਂਦਾ ਇਹ? ਉਹ ਕਿੱਥੇ ਆ?
ਕੀ ਕਰੀ ਜਾਂਦੇ ਯਾਰ?
ਇਹਨਾਂ ਛੜੇ ਨੇ ਡਿੱਗ ਜਾਣਾ।
ਆਹ ਦੇਖ ਤਕੜੇ ਜਿਹੇ ਤਾਂ ਨੂਰੇ ਦੇ ਪਾਏ ਨਹੀਂ, ਜਸਕੀਰਤ ਨੇ ਪਾਏ ਨਹੀਂ, ਉਹਨਾਂ ਦੇ ਉਹ ਭੇਜੇ ਨਾਨਕ ਨੇ।
ਕੀ ਬੋਲ ਰਿਹਾ? ਅਕਲੀ ਨਹੀਂ, ਅਕਲੀ ਨਹੀਂ,
ਅੱਗੇ ਇਹੋ ਜਿਹੇ ਮੰਗੇ ਮੇਲੇ ਤੋਂ ਹੀ ਲੈ ਲੈਂਦਾ ਸੀ
ਅਕਲੀ ਨਹੀਂ।
ਸੁਣੇ ਨਹੀਂ।
ਕਿੱਥੇ ਜਾਣਾ ਦੇਖੋ ਪਿੱਛੇ।
ਪਿੱਛੇ।
ਚਲੋ ਫਿਰ ਬਾਈ, ਝੂਟਾ ਲੈਣ ਲੱਗਿਆ ਮੁੰਡਾ, ਚੱਲੇ ਪਿੱਛੇ। ਕਿੰਨੇ ਕੁ ਪਿੱਛੇ ਜਾਣਾ?
ਬਹੁਤ ਪਿੱਛੇ ਬਹਿ ਗਏ ਤੁਸੀਂ, ਹੈਂ? ਬਹੁਤ ਪਿੱਛੇ ਬਹਿ ਗਏ, ਬਹੁਤ ਜ਼ਿਆਦੇ। ਡਰ ਲੱਗੂ ਓ ਮੁੰਡਾ, ਡਰ ਲੱਗੂ। ਹਾਂਜੀ, ਕਿਸ਼ਤੀ 'ਚ ਬਹਿ ਗਏ ਜੀ। ਹੁਣ ਪੈਣੇ ਆ ਭਰਥੂ ਫਿਰ ਅੱਜ, ਹੈਂ? ਭਰਥੂ ਪੈਣਗੇ। ਕਿਸ਼ਤੀ ਤੇ ਬਹਿ ਗਏ, ਸਵਾਰੀਆਂ ਥੋੜੀਆਂ ਨੇਗੀਆਂ ਕਿਸ਼ਤੀ ਤੇ। ਵੇ ਭਾਈ, ਭਾਈ ਕਿੱਥੇ ਸਟਾਰਟ ਕਰਨ ਵਾਲਾ ਕਿਸ਼ਤੀ ਨੂੰ?
ਅਜੇ ਆਏ ਨਹੀਂ ਗੇ ਜ਼ਿਆਦਾ।
ਆਹ ਜੀ ਭਾਈ, ਹੈਂ? ਆ ਜੀ ਗੱਡੀ ਹੋ ਗਈ ਸਟਾਰਟ, ਬਾਈ ਨੇ ਗੇਅਰ ਪਾਤਾ ਹੁਣ। ਆਪਾਂ ਅੱਗੇ ਨੂੰ ਜਾਵਾਂਗੇ ਬੇਟਾ, ਧਿਆਨ ਰੱਖਣਾ ਪੈਣਾ।
ਬਹੁਤ ਗਲਤੀ ਕੀਤੀ ਬਾਬਾ, ਗਲਤੀ ਬਹੁਤ ਕੀਤੀ ਆ।
ਹੋਰ ਅੱਗੇ ਨੂੰ ਡਿੱਗਾਂਗੇ ਆਪਾਂ, ਤਾਂ ਹੀ ਤਾਂ ਮੈਂ ਕਹਿਣਾ।
ਨਹੀਂ ਡਿੱਗਦੇ। ਉਹ ਤੇ ਲਾਲ ਪੱਟੀ ਵਾਲਾ ਉਹ। ਉਹ ਕੁਛ ਨਹੀਂ ਹੁੰਦਾ। ਲੈ ਤੈਨੂੰ ਬੈਠਣ ਨੂੰ ਕਿਹਾ ਕਿਨੇ? ਮਹਾਂਵੀਰ ਕਹਿੰਦਾ ਬੱਸ ਓਏ। ਉਹ ਬੱਸ ਲੈ, ਤੈਨੂੰ ਕਹਿਣਾ ਬੱਸ।
ਬੰਦ ਕਰ।
ਚੱਕਦਾ ਚੱਕਦਾ ਹੁਣ ਫੇਰ ਪਤਾ, ਹੁਣ ਫੇਰ ਪਤਾ।
ਉਹ ਉਤਰਦੇ ਆ ਬਾਈ, ਪੈਸੇ ਦਿੱਤੇ ਆ, ਕਿਉਂ ਟੈਨਸ਼ਨ ਕਰਦਾ ਆ? ਟੋਕਰੀਆਂ ਟੋਕਰੀਆਂ ਬਹੁਤ ਲੈ ਲਈਆਂ ਇਹਨਾਂ ਨੇ, ਸ਼ਾਪਿੰਗ ਪੂਰੀ ਕਰ ਲਈ ਤਸੱਲੀ ਵਾਲੀ ਹੈ। ਚਲਿਏ, ਚਲੋ। ਹਾਂਜੀ, ਅਸੀਂ ਦੁਬਾਰਾ ਆ ਗਏ ਸੀ ਮੇਲੇ 'ਚ। ਉਹਨਾਂ ਨੂੰ ਛੱਡੇ ਸੀਗੇ ਮੰਮੀ ਹੁਣਾਂ ਨੂੰ, ਦੇਖਣਾ ਤਾਂ ਹੈ ਨਹੀਂ ਸੀ, ਸ਼ਾਪਿੰਗ ਸ਼ੂਪਿੰਗ ਮਾੜੀ ਮੋਟੀ ਕਰਨੀ ਸੀ ਕਰ ਲਈ। ਹੁਣ ਗੁਰਮੇਹਰ ਤੇ ਮਹਾਂਵੀਰ ਆਏ ਨੇ ਤੇ ਅਸੀਂ ਦੋਨੇ ਆਏ ਆ, ਚਾਰ ਜਾਣੇ ਆਏ ਆ ਅਸੀਂ। ਹੁਣ ਥੋੜੀ ਲੇਟ ਤੱਕ ਜਾਵਾਂਗੇ ਅਸੀਂ ਅੱਜ, ਕਿਉਂਕਿ ਆਖਰੀ ਦਿਨ ਆ। ਮਾੜਾ ਮੋਟਾ ਜਿਹੜਾ ਸਮਾਨ ਲੈਣਾ ਹੋਊਗਾ ਉਹ ਲਿਆ ਜਾਊਗਾ, ਵੈਸੇ ਤਾਂ ਲੈ ਲਿਆ ਤਕਰੀਬਨ, ਜਿਹੜਾ ਬਲਜਿੰਦਰ ਲੈਣਾ ਹੋਊਗਾ ਉਹ ਲੈ ਲੂਗੀ, ਬਾਕੀ ਖਾ ਪੀ ਲਵਾਂਗੇ ਤੇ ਚਲੇ ਜਾਵਾਂਗੇ। ਅੱਜ ਆਖਰੀ ਦਿਨ ਆ, ਲੇਟ ਹੀ ਜਾਵਾਂਗੇ ਅੱਜ ਹੁਣ। ਹਾਂਜੀ, ਹੋ ਗਈ ਆਪਣੀ ਪਲੇਟ ਥੋੜੀ ਆ। ਇਹ ਜਿਹੜੀ ਬਚ ਕੇ ਰਹਿਣ ਦਿਓ, ਸਾਰੀ ਨਾ ਖਾਇਓ, ਠੀਕ ਆ? ਮਾਇਓਨੀਜ਼ ਸਾਰੀ ਨਾ ਖਤਮ ਕਰਿਓ ਹੁਣ।
ਵਲੌਗਰੋ ਕਿੱਧਰ ਫਿਰਦੇ ਹੋ ਕੱਲੇ ਕੱਲੇ?
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਸ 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 ਬਸ, ਕੋਈ ਨਹੀਂ ਕੋਈ ਨਹੀਂ।
हेलो नमस्ते। वो नीचे ना एक अंकल जी जी भाई पिज्जा पार्टी कर रहे, पिज्जा पार्टी। हाँ, कल मैंने डांस करा था स्टेज पे वहाँ।
ਪ੍ਰਾਈਜ਼ ਮਿਲਿਆ? ਮਿਲੂਗਾ ਨਾ? ਪਾਪਾ ਕਿੱਥੇ ਨੇ? ਪਾਪਾ
पापा घर पे
ਆਏ ਨੇ ਹਲੇ?
वो ना नीचे आंटी की डेथ होगी तो उनके वहाँ पे है।
ਹਾਂ ਹਾਂਜੀ, ਮੇਲਾ ਦੇਖ ਕੇ ਆ ਗਏ। ਆ ਵੀ ਨੇ ਆਈਸਕ੍ਰੀਮ ਖਾਧੀ ਨੇ, ਅਸੀਂ ਲਈ ਖਾਧੀ ਆ ਤਿੰਨਾਂ ਨੇ। ਆਖਰੀ ਦਿਨ ਸੀਗਾ ਮੇਲਾ, ਹੁਣ ਖਤਮ ਆ।
ਬੈਗ ਛੇਵੇਂ ਮਹੀਨੇ ਚੋਂ।
ਆਈਸਕ੍ਰੀਮ ਸਵਾਦ ਆ।
ਹੂੰ
ਮੇਲੇ ਤੇ ਆਈਏ, ਆਈਸਕ੍ਰੀਮ ਨਾ ਖਾਈਏ, ਹੋ ਨਹੀਂ ਸਕਦਾ ਹੈਨਾ। ਸਾਰੇ ਖਾਂਦੇ ਆ, ਭਰਿਆ ਪਈਆਂ ਰੇਹੜੀਆਂ ਆਈਸਕ੍ਰੀਮ ਵਾਲੀਆਂ।
ਸਹੀ ਗੱਲ ਆ।
ਅਗਲੀ ਵਾਰ ਰੇੜੀ ਲਾ ਲਾਂਗੇ।
ਗਿਆਰਾਂ ਵੱਜ ਗਏ, ਹੁਣ ਜਾ ਕੇ ਸੌਣਾ।